ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਕੱਲ ਗਿਆਨੀ ਹਰਪ੍ਰੀਤ ਸਿੰਘ ਕੁਰਾਲੀ ਦੇ ਬਲਾਕ ਮਾਜਰੀ ਦੇ ਵਿੱਚ ਇੱਕ ਸਮਾਗਮ ਨੂੰ ਸੰਬੋਧਨ ਕਰ ਰਹੇ ਸੀ। ਇਸੇ ਦੌਰਾਨ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਆਗੂ ਆ ਉਹ ਵੀ ਉਸ ਸਟੇਜ ਦੇ ਉੱਤੇ ਸੀਗੇ ਤੇ ਇਸੇ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਜਿਹੜੀ ਤਕਰੀਰ ਕਰਦੇ ਆ, ਜਿਹੜੀ ਉਹ ਉਦਾਹਰਣ ਦਿੰਦੇ ਆ ਵੀ ਕੋਠਾ ਹੁਣ ਨਵਾਂ ਛੱਤਣਾ ਤੇ ਪੁਰਾਣਾ ਸਮਾਨ ਨਹੀਂ ਵਰਤਣਾ, ਭਾਵ ਕਿ ਪੁਰਾਣੇ ਬਾਲੇ ਜਾਂ ਸ਼ਤੀਰੀਆਂ ਨਹੀਂ ਵਰਤਣੀਆਂ। ਹੁਣ ਕਈ ਆਗੂ ਉੱਥੇ ਪੁਰਾਣੇ ਵੀ ਬੈਠੇ ਸੀਗੇ। ਹੁਣ ਇਹ ਗਿਆਨੀ ਜੀ ਨੇ ਕਿਹਨਾਂ ਨੂੰ ਸੰਬੋਧਨ ਕਰਦਿਆਂ ਇਹ ਉਦਾਹਰਣ ਦੱਸੀ ਆ, ਇੱਕ ਤੁਹਾਥੋਂ ਇਹ ਜਾਣਾਂਗੇ ਤੇ ਨਾਲ ਹੀ ਅੱਜ ਪੰਜਾਬ ਵਿਧਾਨ ਸਭਾ ਦਾ ਪਾਣੀਆਂ ਦੇ ਮਸਲੇ ਦੇ ਉੱਤੇ ਵਿਸ਼ੇਸ਼ ਜਿਹੜਾ ਸੈਸ਼ਨ ਹੈ ਉਹ ਸੱਦਿਆ ਗਿਆ, ਸਪੈਸ਼ਲ ਸੈਸ਼ਨ ਸੱਦਿਆ ਗਿਆ। aam admi party ਦੇ ਵਿਧਾਇਕਾਂ ਨੇ ਪੂਰਾ ਇਤਿਹਾਸ ਸੁਣਾਇਆ ਵੀ ਕਦੋਂ ਇਹ ਮਸਲਾ ਸ਼ੁਰੂ ਹੋਇਆ, ਕਿੱਦਾਂ ਕਿੱਦਾਂ ਪਾਣੀਆਂ ਦੇ ਰੁੱਖ ਮੋੜੇ ਗਏ, ਕਿੱਦਾਂ ਕਿੱਦਾਂ ਦਰਿਆਵਾਂ ਦੇ ਵਹਾਣ ਜਿਹੜੇ ਆ ਮੋੜੇ ਗਏ, ਡੈਮ ਬਣਾਏ ਗਏ ਤੇ ਫਿਰ ਡੈਮਾਂ 'ਚ ਪਾਣੀ ਇਕੱਠਾ ਕਰਕੇ ਇਹਦੀ ਲੁੱਟ ਸ਼ੁਰੂ ਹੋਈ ਹੈ। ਇਹਦੇ ਨਾਲ ਹੀ ਪੱਟੀ ਸਾਹਿਬ ਇਹ ਵੀ ਜਾਣਾਂਗੇ ਵੀ ਹਰਜਿੰਦਰ ਸਿੰਘ ਧਾਮੀ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕਰਦੇ ਆ, ਨਾਲ ਉਹਨਾਂ ਦੇ ਨਿਹੰਗ ਸਿੰਘ ਜਥੇਬੰਦੀਆਂ ਹੁੰਦੀਆਂ, ਸਿੱਖ ਸੰਸਥਾਵਾਂ ਹੁੰਦੀਆਂ ਤੇ ਮੰਗ ਉਹੀ ਹੈ ਵੀ ਹੁਣ ਬਲਵੰਤ ਸਿੰਘ ਰਾਜੋਆਣਾ ਨੂੰ ਜਿਹੜਾ ਉਹ ਰਿਹਾ ਕਰ ਦਿੱਤਾ ਜਾਣਾ ਚਾਹੀਦਾ। ਪਰ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਪਾਣੀਆਂ ਦੇ ਮੁੱਦੇ ਤੇ।
ਜਿਹੜੀ ਗੱਲ ਮੈਂ ਕੱਲ ਵੀ ਕਹੀ ਸੀ, ਪਰਸੋਂ ਵੀ ਕਹੀ ਸੀ, ਗੱਲ ਆ ਕੇ ਉੱਥੇ ਮੁੱਕਦੀ ਆ ਵੀ ਸਿਰਫ ਇਹ ਉਹਨਾਂ ਦੇ ਜਿਹੜੇ ਐਕਟ ਨੂੰ ਕਾਨੂੰਨ ਰੱਦ ਕਰਨ ਦੇ ਨਾਲ ਕੁਛ ਨਹੀਂ ਬਣਨਾ। ਡੈਮ ਸੇਫਟੀ ਐਕਟ ਨੂੰ ਰੱਦ ਕਰਨਾ ਕੁਛ ਨਹੀਂ ਬਣਨਾ। ਤੁਹਾਨੂੰ ਇਸ ਗੱਲ ਦਾ ਪਤਾ ਹੋਏਗਾ ਵੀ ਇਹਨਾਂ ਨੇ ਕੀ ਕੀਤਾ ਸੀਗਾ ਵੀ ਅੱਜ ਨਹੀਂ, ਇਸ ਤੋਂ ਪਹਿਲਾਂ ਵੀ ਜਿਹੜੇ ਸਟੇਟ ਦੇ ਸਾਡੇ ਮੁੱਦੇ ਸੀਗੇ ਉਹ ਸੈਂਟਰ ਨੂੰ ਦੇ ਦਿੱਤੇ ਸੀ। ਜਿਹੜੀ ਗੱਲ ਤੁਹਾਨੂੰ ਪਤਾ ਅੱਜ ਉਹਨੇ ਕਹੀ ਹੈ ਆਪਣੇ ਨੇ ਪ੍ਰਗਟ ਸਿੰਘ ਨੇ,
ਹੂੰ
ਉਹ ਕਹਿੰਦਾ ਪੂਰੇ ਦੇਸ਼ ਦੇ ਵਿੱਚ ਪਚਵੰਜਾ ਡੈਮ, ਪਚਵੰਜਾ ਸੌ ਡੈਮ ਨੇ
ਬਿਲਕੁਲ,
ਤੇ ਇਹਨਾਂ ਨੇ ਕਿਤੇ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਜਿਹੜੇ ਆ ਉਹ ਆਪਣੇ ਅਧੀਨ ਕਰ ਲਏ ਨੇ।
ਉਹ ਡੈਮ ਸੇਫਟੀ ਦੇ ਉੱਤੇ ਗੱਲ ਕਰ ਰਹੇ ਸੀ।
ਪਹਿਲਾਂ ਇਹਦੇ ਇਹਦੇ ਵਿੱਚ ਕਿਹਾ ਗਿਆ ਵਾ ਵੀ ਬਕਾਇਦਾ ਤੌਰ ਤੇ ਜਿਹੜੇ ਇਹ ਡੈਮ ਹੈ ਇਹ ਸਟੇਟ ਦਾ ਮੁੱਦਾ ਨੇ, ਇਹ ਸਟੇਟ ਮੁੱਦਾ ਰਹੇ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ। ਭਾਖੜਾ ਮੈਨੇਜਮੈਂਟ ਬੋਰਡ ਤੋਂ ਉਦੋਂ ਇਹ ਭਾਖੜਾ ਬਿਆਸ ਮੈਨੇਜਮੈਂਟ ਬਣੇ ਸੀ ਜਦੋਂ ਇਹਦੇ 'ਚ ਭਾਖੜਾ ਜਿਹੜਾ ਮੈਨੇਜਮੈਂਟ ਬੋਰਡ ਸੀ ਉਹਦੇ ਵਿੱਚ ਬਾਕੀ ਡੈਮ ਸ਼ਾਮਲ ਕਰ ਦਿੱਤੇ ਗਏ ਸੀਗੇ। ਹੁਣ ਉਹਨਾਂ ਦਾ ਕੰਮ ਸਿੱਧਾ ਹੋ ਗਿਆ।
ਹੁਣ ਤੁਸੀਂ ਵੇਖੋ, ਇੱਕ ਨਵੀਂ ਗੱਲ ਆ, ਰਾਜਸਥਾਨ ਨੂੰ ਮੈਂਬਰਸ਼ਿਪ ਕਿਵੇਂ ਦਿੱਤੀ ਗਈ ਡੈਮ ਦੇ ਵਿੱਚ? ਉਹ ਨਾ ਰਿਪੇਰੀਅਨ ਗਾ, ਨਾ ਉਹਦੇ ਕੋਈ ਪਾਣੀ ਲੱਗਦਾ ਵਾ, ਸਗੋਂ ਅਸੀਂ ਤੇ ਪਾਣੀ ਦੇ ਰਹੇ, ਰਾਇਲਟੀ ਦੇਵੇ ਸਾਨੂੰ। ਜਿਹੜੀ ਰਾਇਲਟੀ ਦਿੱਤੀ ਉਹ ਠੀਕ, ਜਿਹੜੀ ਬਕਾਇਆ ਉਹ ਸਾਡੀ ਵਸੂਲ ਕੀਤੀ ਜਾਣੀ ਚਾਹੀਦੀ ਹੈ। ਕਿਉਂ ਨਹੀਂ ਸਰਕਾਰ ਵਸੂਲ ਕਰਦੀ ਜੀ?
ਨਹੀਂ ਚਾਹੀਦਾ ਸਰਕਾਰ ਨੂੰ ਹੁਣ ਪੁਰਾਣੇ ਬਿੱਲ ਭੇਜਣ, ਜਿਹੜੇ ਪਿਛਲੇ ਦਸ ਪੰਦਰਾਂ ਸਾਲ ਦਾ ਜ਼ਿਕਰ ਹੋ ਰਿਹਾ ਉਹਦਾ ਹਿਸਾਬ ਲੈਣ।
ਪ੍ਰੀਤਮ ਸਿੰਘ ਕੁੰਮੇਦਾਨ ਕੀ ਕਹਿੰਦਾ ਵਾ, ਰਾਜਸਥਾਨ ਨੂੰ ਮੈਂਬਰ ਕਿਸ ਤਰੀਕੇ ਨਾਲ ਪਾਇਆ? ਜਿਹੜਾ ਘੱਗਰ ਦਰਿਆ ਨਾ ਜੀ,
ਜੀ,
ਇਹ ਕਿਸੇ ਵੀ ਬੇਸਨ 'ਚ ਨਹੀਂ ਆਉਂਦਾ। ਘੱਗਰ ਦਰਿਆ ਨੂੰ ਬਕਾਇਦਾ ਤੌਰ ਤੇ ਸਿੰਧ ਬੇਸਨ 'ਚ ਪਾਤਾ ਵੀ ਅੱਗੇ ਜਾ ਕੇ ਸਿੰਧ 'ਚ ਮਿਲਦਾ ਤਾਂ ਉਸ ਬੇਸਨ 'ਚ ਪਾ ਦਿਓ। ਜਦ ਕਿ ਘੱਗਰ ਦਰਿਆ ਜਿਹੜਾ ਵਾ ਸਾਡਾ ਇੱਥੋਂ ਨਿਕਲਦਾ ਵਾ, ਇੱਕ ਹਿਸਾਬ ਦਾ ਬਰਸਾਤੀ ਨਾਲੇ ਟਾਈਪ ਆ,
ਚੋ ਹੀ ਆ ਇੱਕ ਹਿਸਾਬ ਦੀ ਹੈ।
ਇਹ ਜਾ ਕੇ ਇਹ ਜਾ ਕੇ ਰਾਜਸਥਾਨ 'ਚ ਖਤਮ ਹੋ ਜਾਂਦਾ ਵਾ। ਹੁਣ ਕਹਿੰਦੇ ਸਿੰਧ ਬੇਸਨ ਦਾ ਜਿਹੜਾ ਹੱਕ ਆ ਉਹ ਫਿਰ ਮਿਲਣਾ ਚਾਹੀਦਾ, ਜੇ ਰਾਜਸਥਾਨ ਤੱਕ ਜਾਂਦਾ ਤੇ ਵੀ ਇਹਦਾ ਹੱਕ ਬਣਦਾ, ਫਿਰ ਉਦੋਂ ਮੈਂਬਰ ਪਾਇਆ ਸੀ ਇਹਨੂੰ। ਮੈਂ ਨਹੀਂ ਕਹਿ ਰਿਹਾ, ਇਹ ਪ੍ਰੀਤਮ ਸਿੰਘ ਕੁੰਮੇਦਾਨ ਦੇ ਮੁਤਾਬਕ ਆ। ਵੇਖੋ ਸਰਕਾਰਾਂ ਕੀ ਕੁਛ ਕਰਦੀਆਂ ਨੇ ਵੀ ਘੱਗਰ ਦਰਿਆ ਜਿਹੜਾ ਵਾ ਰਾਜਸਥਾਨ ਜਾਂਦਾ ਤੇ ਸਿੰਧ ਬੇਸਨ ਦਾ ਹਿੱਸਾ ਵਾ, ਤੇ ਇਸ ਕਰਕੇ ਜਿਹੜਾ ਇਹ ਮੈਂਬਰ ਪਾਇਆ ਜਾਣਾ ਚਾਹੀਦਾ। ਹੁਣ ਹੋਇਆ ਕੀ, ਦੋ ਹਜ਼ਾਰ ਬਾਈ ਦੇ ਵਿੱਚ ਸਾਡੀ ਜਿਹੜੀ ਸਤਾਈ ਪਰਮਾਨੈਂਟ ਮੈਂਬਰਸ਼ਿਪ ਸੀ ਬੀਬੀਐਮ ਦੇ ਵਿੱਚ, ਸੱਠ ਫੀਸਦੀ ਦੀ ਅਸੀਂ ਖਰਚਾ ਕਰਦੇ ਉਹਦਾ, ਸੱਠ ਸੱਤਰ ਫੀਸਦੀ ਦੀ ਜਿਹੜੀ ਉਹਦੇ ਖਰਚਾ ਆਉਂਦਾ ਉਹ ਅਸੀਂ ਦਿੰਦੇ, ਪੰਜਾਬ ਦਿੰਦਾ ਵਾ। ਕਿਸੇ ਵੇਲੇ ਇਰੀਗੇਸ਼ਨ ਦਾ ਜਿਹੜਾ ਮਹਿਕਮਾ ਸੀਗਾ ਬਕਾਇਦਾ ਤੌਰ ਤੇ ਉਹ ਹਰਿਆਣੇ ਕੋਲ ਹੀ, ਸਾਡੇ ਕੋਲ ਜਨਰਲ ਸੀਗਾ। ਸਾਡਾ ਮੈਂਬਰ ਕੋਈ ਵੀ ਫੈਸਲਾ ਲੈਣ ਦਾ ਅਧਿਕਾਰ ਰੱਖਦਾ ਸੀ, ਲੇਕਿਨ ਇਹਨਾਂ ਦੋ ਹਜ਼ਾਰ ਬਾਈ ਦੇ ਵਿੱਚ ਉਹ ਟੋਟਲੀ ਖਤਮ ਕਰਕੇ ਤੇ ਬਕਾਇਦਾ ਤੌਰ ਤੇ ਉੱਥੇ ਸਾਨੂੰ ਅਸਥਾਈ ਮੈਂਬਰ ਬਣਾ ਦਿੱਤਾ। ਇਹ ਤੇਈ ਮਾਰਚ ਦੋ ਹਜ਼ਾਰ ਬਾਈ ਦੀ ਗੱਲ ਹੈ, ਜਦੋਂ ਪੰਜਾਬ ਦੇ ਵਿੱਚ ਕੋਈ ਵੀ ਸਰਕਾਰ ਨਹੀਂ ਸੀਗੀ,
ਹੂੰ
ਜਿਹੜੀ ਉਸ ਟਾਈਮ ਦੇ ਉੱਤੇ ਇਲੈਕਸ਼ਨ ਸੀਗੀ ਤੇ ਸਾਰਾ ਕੰਟਰੋਲ ਇਲੈਕਸ਼ਨ ਕਮਿਸ਼ਨ ਦਾ ਸੀਗਾ।
ਬਿਲਕੁਲ।
ਵੀਹ ਫਰਵਰੀ ਨੂੰ ਵੋਟਾਂ ਪੈ ਚੁੱਕੀਆਂ ਸੀ, ਜਿਹੜੀ ਆਪਣੀ ਕੰਮ ਚੋਰ ਸਰਕਾਰ ਸੀ ਉੱਤੇ ਕੋਈ ਵੀ ਐਕਸ਼ਨ ਨਹੀਂ ਸੀ ਲੈ ਸਕਦੀ। ਚਾਹੀਦਾ ਕੀ ਸੀਗਾ, ਜਦੋਂ ਭਗਵੰਤ ਮਾਨ ਸਰਕਾਰ ਬਣਦੀ ਆ ਤੇ ਬਕਾਇਦਾ ਤੌਰ ਤੇ ਉਹ ਸਰਕਾਰ ਨੂੰ ਚਾਹੀਦਾ ਸੀ ਉਸ ਟਾਈਮ ਦੇ ਉੱਤੇ ਵੀ ਉਹ ਇਹ ਪਟੀਸ਼ਨ ਦਾਇਰ ਕਰਦੀ ਵੀ ਸਾਡੀ ਤੁਸੀਂ ਸਤਾਈ ਮੈਂਬਰ ਕਿਵੇਂ ਖਤਮ ਕਰ ਦਿੱਤੀ ਹੈ, ਲੇਕਿਨ ਕੋਈ ਨਹੀਂ ਬੋਲਿਆ।
ਹੂੰ
ਉਲਟਾ ਜਿਹੜਾ ਉਹਨਾਂ ਦਾ ਆਪਣਾ ਐਮਪੀ ਰਾਜ ਸਭਾ ਮੈਂਬਰ ਸੁਸ਼ੀਲ ਗੁਪਤਾ, ਉਹ ਹਰਿਆਣੇ ਦੇ ਪਾਣੀਪਤ, ਕਰਨਿਆਲ ਤੇ ਚੰਡੀਗੜ੍ਹ 'ਚ ਬਹਿ ਕੇ ਇਹ ਬਿਆਨ ਦਿੰਦਾ ਰਿਹਾ, ਪ੍ਰੈਸ ਕਾਨਫਰੰਸ ਕਰਦਾ ਰਿਹਾ ਵੀ ਸਾਡੀ ਹਰਿਆਣੇ ਸਰਕਾਰ ਬਣ ਜਾਣੀ ਆ, ਅਸੀਂ ਸਾਰੇ ਹੱਕ ਜਿਹੜੇ ਪੰਜਾਬ ਕੋਲ ਇਹਨਾਂ ਨੂੰ ਲੈ ਕੇ ਦਿਆਂਗੇ। ਭਗਵੰਤ ਮਾਨ ਵੀ ਉੱਥੇ ਬੈਠਾ ਵਾ, ਕੇਜਰੀਵਾਲ ਵੀ ਬੈਠਾ, ਤੇ ਕੇਜਰੀਵਾਲ ਨੇ ਵੀ ਇਹ ਗੱਲ ਕਹੀ ਸੀ ਵੀ ਸਾਡੀ ਹਰਿਆਣੇ ਸਰਕਾਰ ਬਣਾ ਦਿਓ, ਅਸੀਂ ਪੰਜਾਬ ਦੇ ਤੇ ਹਰਿਆਣੇ ਦੇ ਮਸਲੇ ਹੱਲ ਕਰ ਦਿਆਂਗੇ।
ਲੇਕਿਨ ਕੁਛ ਵੀ ਨਹੀਂ ਹੋਇਆ ਉਹਦੇ ਵਿੱਚ। ਉਦੋਂ ਵੀ ਭਗਵੰਤ ਮਾਨ ਨੂੰ ਚਾਹੀਦਾ ਸੀ ਵੀ ਤੁਸੀਂ ਮੁੱਖ ਮੰਤਰੀ ਪੰਜਾਬ ਦੇ ਹੋ, ਤੁਸੀਂ ਇੰਨੀ ਗੱਲ ਕਹਿੰਦੇ ਹੋ, ਨਹੀਂ ਜੀ ਸਾਡੇ ਤੇ ਪਾਣੀ ਤੁਹਾਨੂੰ ਮਿਲਣਾ ਚਾਹੀਦਾ, ਅਸੀਂ ਸਾਡਾ ਮਸਲਾ ਕੋਈ ਨਹੀਂ ਹੈਗਾ, ਅਸੀਂ ਤੇ ਪਾਣੀ ਦੇ ਰਹੇ ਹਾਂ ਤੁਹਾਨੂੰ, ਫੋਕਟ 'ਚ ਦੇ ਰਹੇ ਹਾਂ। ਤੀਸਰੀ ਚੀਜ਼, ਹਰਿਆਣੇ ਦੇ ਮੁੱਖ ਮੰਤਰੀ ਨੇ ਇੱਕ ਬਿਆਨ ਦਿੱਤਾ ਵੀ ਪਾਣੀ ਸਾਰਿਆਂ ਦਾ ਸਾਂਝਾ ਹੁੰਦਾ। ਬਿਲਕੁਲ ਠੀਕ ਹੈ ਜੀ, ਪਾਣੀ ਸਾਂਝਾ ਜੀ, ਅਸੀਂ ਮੰਨਦੇ ਹਾਂ, ਲੇਕਿਨ ਜਿਹੜੇ ਬਾਕੀ ਰਿਸੋਰਸ ਵੀ ਸਾਂਝੇ ਕਰ ਲਓ। ਅਸੀਂ ਲਾਈਮ ਸਟੋਨ ਲੈਣ ਜਾਂਦੇ ਰਾਜਸਥਾਨ ਤੋਂ, ਸਾਡੇ ਮੋਟੀਆਂ ਮੋਟੀਆਂ ਰਕਮਾਂ ਲਈਆਂ ਜਾਂਦੀਆਂ, ਪੈਸੇ ਦਿਓ ਤੁਸੀਂ। ਜੇ ਸਾਨੂੰ ਉੱਥੋਂ ਆਪਣਾ ਉਹ ਲਾਈਮ ਸਟੋਨ ਦੇ ਪੈਸੇ ਲੈਂਦੇ ਤੇ ਫਿਰ ਸਾਨੂੰ ਕਿਉਂ ਪੈਸੇ, ਸਾਨੂੰ ਰਾਇਲਟੀ ਕਿਉਂ ਨਹੀਂ ਦਿੰਦੇ? ਅਸੀਂ ਜਾ ਕੇ ਕੋਲਾ ਲੈ ਕੇ ਆਉਂਦੇ ਕੱਢ ਕੇ ਜਿੱਥੋਂ ਬਾਕੀ ਸਟੇਟਾਂ ਤੋਂ, ਸਾਨੂੰ ਉੱਥੇ ਪੈਸੇ ਦੇਣੇ ਪੈਂਦੇ ਆ। ਹੋਰ ਅਸੀਂ ਮਿਨਰਲ ਮੰਗਦੇ ਆ, ਸਾਨੂੰ ਪੈਸੇ ਦੇਣੇ ਪੈਂਦੇ ਆ, ਤੇ ਫਿਰ ਪਾਣੀ ਸਾਂਝਾ ਕਿਵੇਂ ਹੋ ਗਿਆ? ਪਾਣੀ ਵੀ ਤੇ ਇੱਕ ਜਿਹੜੀ ਆ ਉਹ ਸਾਡਾ ਹਿੱਸਾ ਨਾ, ਸਾਡਾ ਨਾ ਪਾਣੀ ਉਹ। ਦੂਸਰੀ ਚੀਜ਼, ਹਿਮਾਚਲ ਦੇ ਮੁੱਖ ਮੰਤਰੀ ਨੇ ਗੱਲ ਕਹੀ, ਹਿਮਾਚਲ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਜੀ ਵੇਖੋ ਤੁਸੀਂ ਜਿਹੜੀ ਆ ਜਿਹੜੀ ਸਾਡੀ ਹੈਗੀ ਆ ਪਾਣੀ ਸਾਡਾ ਵਾ, ਇਹ ਤੇ ਵੀ ਲੜੀ ਜਾਂਦੇ ਆ। ਨਹੀਂ ਸੁੱਖੂ ਸਾਹਿਬ, ਪਾਣੀ ਤੁਹਾਡਾ ਨਹੀਂ ਹੈਗਾ। ਇਹ ਦਰਿਆ ਜਿੰਨੇ ਵੀ ਆ ਇਹ ਤਿੱਬਤ ਚੋਂ ਨਿਕਲਦੇ ਆ ਤੇ ਤਿੱਬਤ ਤੇ ਕੰਟਰੋਲ ਕਿਹਦਾ ਅੱਜ? ਚਾਈਨਾ ਦਾ। ਇਹ ਚਾਈਨਾ ਚੋਂ ਨਿਕਲਦੇ ਤੁਹਾਡੇ, ਤੁਸੀਂ ਰਿਪੇਅਰਿੰਗ ਕਾਨੂੰਨ ਮੁਤਾਬਕ ਸਾਡੇ ਨਾਲ ਹੈਗੇ ਹੋ, ਲੇਕਿਨ ਤੁਸੀਂ ਇਹ ਕੋਈ ਸਾਡਾ ਪਾਣੀ ਤੁਹਾਡਾ ਪਾਣੀ ਨਹੀਂ ਹੈਗਾ, ਉੱਥੋਂ ਆਉਂਦਾ ਵਾ। ਜਿਹੜੀ ਗੰਗਾ ਵਾ ਉਹ ਕੈਲਾਸ਼ ਪਰਬਤ ਤੋਂ ਨਿਕਲਦੀ, ਕੈਲਾਸ਼ ਪਰਬਤ ਵੀ ਤਿੱਬਤ ਚ ਆਉਂਦਾ ਵਾ। ਇਸ ਕਰਕੇ ਇਹ ਚਾਨੀਆਂ ਚਾਈਨਾ ਚੋਂ ਨਿਕਲਦੇ ਨੇ, ਹਿਮਾਚਲ ਚ ਹੁੰਦੇ ਹੋਏ ਪੰਜਾਬ ਚ ਆਉਂਦੇ ਤੇ ਗਾਂਹ ਫਿਰ ਅੱਗੇ ਜਾਂਦੇ ਨੇ। ਇਸ ਕਰਕੇ ਇਹ ਵੀ ਗਲਤ ਕਿ ਉਹਦਾ ਇਹ ਦਾਅਵਾ ਕਰਨਾ ਵੀ ਪਾਣੀ ਸਾਡੇ ਨੇ। ਤੁਸੀਂ ਬਿਜਲੀ ਦੀ ਰਾਇਲਟੀ ਸੱਤ ਤੋਂ ਬਾਰਾਂ ਪਰਸੈਂਟ ਮੰਗੀ ਮੰਗੀ ਜਾਓ, ਤੁਹਾਨੂੰ ਹੱਕ ਹੈ ਮੰਗਣ ਦਾ। ਅਗਲੀ ਗੱਲ, ਸਰਬ ਪਾਰਟੀ ਮੀਟਿੰਗ ਹੋਈ ਤੇ ਉਹਦੇ ਵਿੱਚ ਵੀ ਜਿਹੜੇ ਵਿਰੋਧੀ ਧਿਰ ਦੇ ਆਗੂ ਸੀ ਉਹਨਾਂ ਨੇ ਠੋਕ ਵਜਾ ਕੇ ਇੰਨੀ ਗੱਲ ਕਹੀ ਵੀ ਪਾਣੀਆਂ ਦੇ ਮੁੱਦੇ ਤੇ ਅਸੀਂ ਬਿਲਕੁਲ ਮੁੱਖ ਮੰਤਰੀ ਦੇ ਨਾਲ, ਅਸੀਂ ਪੰਜਾਬ ਸਰਕਾਰ ਦੇ ਨਾਲ। ਤੇ ਜਿਹੜਾ ਅੱਜ ਸੈਸ਼ਨ ਬੁਲਾਇਆ ਗਿਆ ਉਹ ਮੈਂ ਸੋਚਦਾ ਮਸਲੇ ਦਾ ਹੱਲ ਨਹੀਂ, ਮਸਲੇ ਨੂੰ ਉਲਝਾਉਣ ਲਈ ਬੁਲਾਇਆ ਗਿਆ ਸੀ। ਇਹ ਕਿਹਦੀਆਂ ਹਦਾਇਤਾਂ ਮੈਨੂੰ ਨਹੀਂ ਪਤਾ। ਪਿਛਲੇ ਸਮੇਂ 'ਚ ਅਕਾਲੀਆਂ ਕੋਲੋਂ ਗਲਤੀਆਂ ਹੋਈਆਂ, ਕਾਂਗਰਸ ਨੂੰ ਗਲਤੀਆਂ ਹੋਈਆਂ। ਤੇ ਜਿਹੜੇ ਸਾਡੇ ਮਾਨਯੋਗ ਤੁਸੀਂ ਹਿਸਾਬ ਲਾ ਲਓ ਜਿਹੜੇ ਸਪੀਕਰ ਸਾਹਿਬ ਨੇ ਕਿ ਉਹਨਾਂ ਦੇ ਬਜ਼ੁਰਗ ਕਾਂਗਰਸ ਸੀ, ਕੁਲਤਾਰ ਸਿੰਘ ਸੰਧਵਾਂ ਦੇ ਬਜ਼ੁਰਗ ਕਾਂਗਰਸ ਦੇ ਵਿੱਚ ਨਹੀਂ ਸਨ, ਉਹਨਾਂ ਗਲਤੀਆਂ ਨਹੀਂ ਕੀਤੀਆਂ।
ਸੰਧਵਾਂ।
ਅਮਨ ਅਰੋੜਾ ਜਿਹਦੇ ਫਾਦਰ ਕਾਂਗਰਸ ਸਰਕਾਰ 'ਚ ਮੰਤਰੀ ਵੀ ਰਹੇ, ਭਗਵਾਨ ਦਾਸ ਅਰੋੜਾ, ਉਹ ਕਹਿੰਦੇ ਜੀ ਇਹਦੇ ਤੇ ਇੱਕ ਵਾਈਟ ਪੇਪਰ ਲਿਖਿਆ ਜਾਣਾ ਚਾਹੀਦਾ, ਕਿਤਾਬ ਲਿਖੀ ਜਾਣੀ ਚਾਹੀਦੀ ਹੈ। ਤੇ ਮੈਂ ਅਰੋੜਾ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ, ਉਹਦਾ ਪ੍ਰੀਫੇਸ ਤੁਸੀਂ ਲਿਖਿਓ, ਉਹਦਾ ਪ੍ਰੀਫੇਸ ਲਿਖ ਕੇ ਤੇ ਆਪਣੇ ਭਾਪੇ ਵੱਲੋਂ ਰਵਾਏ ਨੌਰ ਦੀ ਗੱਲ ਜ਼ਰੂਰ ਕਰੇ ਪਈ ਉਹਨੇ ਕੀ ਰੋਲ ਨਿਭਾਇਆ, ਕੀ ਲੱਤਾਂ ਭਾਰ ਚੁੱਕਦੀਆਂ ਨਹੀਂ ਗੱਲ ਕਹਿਣ ਲੱਗਿਆ। ਮੈਂ ਕਹਿੰਦਾ ਵੀ ਜਿਹੜੀ ਗੱਲ ਬਾਜਵੇ ਨੇ ਕਹੀ ਵੀ ਪਿੱਛੇ ਗਲਤੀਆਂ ਹੋਈਆਂ, ਆਪਾਂ ਉਹਨਾਂ ਨੂੰ ਬਾਰ-ਬਾਰ ਦੁਹਰਾਵਾਂਗੇ। ਉੱਥੇ ਤੇ ਗੱਲਾਂ ਹੀ ਕੀਤੀਆਂ, ਕਾਂਗਰਸ ਨੇ ਬੇੜਾ ਗਰਕ ਕਰਤਾ, ਅਕਾਲੀਆਂ ਨੇ ਬੇੜਾ ਗਰਕ ਕਰਤਾ, ਜੋ ਸਾਡੀ ਸਰਕਾਰ ਨੇ ਕੀਤਾ ਕਿਸੇ ਕੀਤਾ ਹੀ ਨਹੀਂ। ਤੇ ਪਹਿਲਾਂ ਦੱਸੋ ਫਿਰ ਡੈਮ ਸੇਫਟੀ ਐਕਟ ਵਜੇ ਤੱਕ ਚੈਲੰਜ ਕਿਉਂ ਨਹੀਂ ਕੀਤਾ ਤੁਸੀਂ? ਅੱਜ ਤੁਸੀਂ
ਪਰ ਓਦਾਂ ਪੱਟਾ ਵਿੱਚ ਨਾ ਗੱਲ ਰਾਣਾ ਗੁਰਜੀਤ ਹੋਣਾ ਦੀ ਵੀ ਬੜੀ ਪਾਇਦਾਰ ਸੀ ਕਿ ਵੀ ਹੁਣ ਭਵਿੱਖ ਦੀ ਚਿੰਤਾ ਕਰੀਏ, ਜੋ ਹੋ ਗਿਆ ਹੋ ਗਿਆ, ਵੀ ਭਵਿੱਖ ਦੀ ਯੋਜਨਾ ਕੀ ਆ ਹੁਣ ਆਪਣੀ।
ਉਹੀ ਗੱਲ ਤਾਂ ਮੈਂ ਕਹਿਣ ਡਿਆ ਵੀ ਪਿਛੋਕੜ ਜੋ ਹੋਇਆ ਉਹ ਅਖਬਾਰਾਂ 'ਚ ਵੀ ਛਪ ਚੁੱਕਾ ਤੇ ਕਿਤਾਬਾਂ 'ਚ ਵੀ ਛਪ ਚੁੱਕਿਆ ਤੇ ਪੰਜਾਬ ਦਾ ਬੱਚਾ ਬੱਚਾ ਜਾਣਦਾ ਵੀ ਦੋਸ਼ੀ ਕੌਣ ਸੀਗਾ। ਲੇਕਿਨ ਤੁਸੀਂ ਉਹਦੇ ਤੇ ਫਿਰ ਉਹਨੂੰ ਜਿਹੜੀ ਆ ਉਬਾਲ ਕੇ ਉੱਤੇ ਫਿਰ ਜਿਹੜੀ ਸੀ ਆਪਣੀ ਕੁੜੱਤਣ ਉਭਾਰ ਕੇ ਕੀ ਕੀ ਪੇਸ਼ ਕਰਨਾ ਚਾਹੁੰਦੇ? ਮੈਂ ਅੱਜ ਵੀ ਕਹਿੰਦਾ ਤੁਸੀਂ ਮਤੇ ਇਹੋ ਜਿਹੇ ਪੰਜਾਹ ਪਾਸ ਕਰ ਲਓ, ਪੰਜਾਹ ਹਜ਼ਾਰ ਪਾਸ ਕਰ ਲਓ, ਕੇਂਦਰ ਸਰਕਾਰ ਦੀ ਬਿਲਕੁਲ ਕੰਨ ਤੇ ਜੂੰ ਤੱਕ ਨਹੀਂ ਸਰਕੂਗੀ। ਜੇ ਕੁਛ ਕਰਨਾ ਵਾ ਆਪਣੇ ਵੀਹ ਐਮ ਐਮ ਪੀ ਤੇ ਇੱਕ ਸੌ ਸਤਾਰਾਂ ਐਮ ਐਲ ਏ ਲਓ ਤੇ ਪ੍ਰਧਾਨ ਮੰਤਰੀ ਦੇ ਬੂਹੇ ਅੱਗੇ ਜਾ ਕੇ ਬੈਠੋ। ਤੁਹਾਡੇ ਸਾਹਮਣੇ ਐਗਜ਼ਾਮਪਲ ਆ, ਆਪ ਆਪਣੀ ਕਿਤਾਬ 'ਚ ਲਿਖਦਾ ਅਡਵਾਨੀ ਆਪਣੀ ਕਿਤਾਬ 'ਚ ਕਹਿੰਦਾ ਵੀ ਇੰਦਰਾ ਗਾਂਧੀ ਸਾਕਾ ਨੀਲਾ ਤਾਰਾ ਸਮੇਂ ਦਰਬਾਰ ਸਾਹਿਬ ਤੇ ਅਟੈਕ ਕਰਨ ਲਈ ਤਿਆਰ ਨਹੀਂ ਸੀਗੀ, ਅਸੀਂ ਦਬਾਅ ਪਾ ਕੇ ਕਰਾਇਆ। ਕਹਿੰਦਾ ਨਾ ਕਹਿੰਦਾ ਲਿਖਦਾ ਆਪਣੀ ਕਿਤਾਬ ਦੇ ਵਿੱਚ। ਕਿਉਂ? ਇੰਦਰਾ ਗਾਂਧੀ ਨੇ ਵੀ ਉਹਦੇ ਐਮਰਜੈਂਸੀ ਲਾਈ ਇਸੇ ਕਰਕੇ ਲਾਈ ਸੀਗੀ ਕਿ ਨਿੱਕਰਧਾਰੀ ਸਿੱਧੇ ਕਰ ਲਓ, ਜੇ ਕਿਤੇ ਅਕਾਲੀਆਂ ਦਾ ਬੇੜਾ ਗਰਕ ਨਾ ਹੁੰਦਾ ਤੇ ਚੁਰਾਸੀ ਨਾ ਹੁੰਦਾ। ਇੱਕ ਬੰਦੇ ਦੀ ਬਦੌਲਤ ਸਾਡਾ ਜਿਹੜਾ ਭੱਠਾ ਬੈਠਾ ਦਿੰਦਾ। ਅਗਲੀ ਗੱਲ ਕਰਦੇ ਹਾਂ। ਹੁਣ ਭਾਵੇਂ ਇਹਨਾਂ ਨੇ ਜੋ ਮਰਜ਼ੀ ਮਤਾ ਪਾਸ ਕਰ ਲੈਣ, ਭੇਜ ਦੇਣਗੇ ਗਵਰਨਰ ਨੂੰ, ਮਤਾ ਪਾਸ ਗਵਰਨਰ ਜਿਹੜਾ ਮਨਜ਼ੂਰੀ ਦੇ ਦੂਗਾ, ਅਗਾਂਹ ਸਰਕਾਰ ਨੂੰ ਚੱਲ ਜੂ, ਕੀ ਹੋਊਗਾ? ਤੁਹਾਡੇ ਸਾਹਮਣੇ ਆ ਜੀ ਬੜੀ ਵੱਡੀ ਗੱਲ। ਮੈਂ ਅੱਗੇ ਵੀ ਗੱਲ ਕਰਦਾ, ਮੈਂ ਫਿਰ ਗੱਲ ਕਰਦਾ, ਫਿਰ ਗੱਲ ਕਰਦਾ ਮੈਂ। ਮੈਨੂੰ ਤੁਸੀਂ ਇਹ ਦੱਸ ਦਿਓ ਵੀ ਸੰਨ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਜਗਦੇਵ ਸਿੰਘ ਤਲਵੰਡੀ ਲੋਹ ਪੁਰਸ਼ ਬਕਾਇਦਾ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਦੇ ਨੇ, ਤੇ ਦੋ ਹਜ਼ਾਰ ਇੱਕ ਮਾਰਚ ਦੇ ਵਿੱਚ ਬਜਟ ਇਜਲਾਸ ਹੁੰਦਾ ਵਾ ਤੇ ਉੱਥੇ ਇੱਕ ਥੀ ਚੁੱਕ ਕੇ ਲੈ ਆਉਂਦੇ ਵੀ ਇਹ ਮਤੇ ਨੇ ਜੀ। ਜਰਨਲ ਹਾਊਸ ਤੇ ਬੈਠਾ ਗੁਰੂ ਸਾਹਿਬ ਦੀ ਹਜ਼ੂਰੀ ਚ ਉਸ ਜਰਨੈਲ ਨੇ ਕੀ ਕਿਹਾ? ਕਹਿੰਦਾ ਇਹੋ ਜਿਹੇ ਮਤੇ ਗੱਡਿਆਂ ਦੇ ਗੱਡੇ ਭਰ ਲਓ, ਕਮਰਿਆਂ ਦੇ ਕਮਰੇ ਭਰ ਲਓ, ਕੱਖ ਨਹੀਂ ਜੇ ਬਣਨਾ ਜਿੰਨਾ ਜਾ ਕੇ ਧੌ ਸਰਕਾਰ ਦੀ ਧੌਣ ਤੇ ਗੋਡਾ ਨਹੀਂ ਰੱਖਦੇ। ਕੀ Bhagwant Mann ਦੀ ਪਸਲੀ ਭਰ ਚੁੱਕਦੀ ਹੈ ਵੀ ਕੇਂਦਰ ਦੀ ਸਰਕਾਰ ਦੀ ਧੌਣ ਤੇ ਗੋਡਾ ਰੱਖਦੇ ਜਾ ਕੇ? ਨਹੀਂ ਚੁੱਕਦੀ। ਅਗਲੇ ਦਿਨ ਹੀ ਇਹਨਾਂ ਦੇ ਘਰਾਂ ਤੇ ਈਡੀ ਦੇ ਛਾਪੇ ਹੋ ਜਾਣਗੇ, ਸੀਬੀਆਈ ਦੇ ਛਾਪੇ ਪੈ ਜਾਣਗੇ, ਕਈ ਹੋਰ ਏਜੰਸੀਆਂ ਆ ਜਾਣਗੀਆਂ, ਐਨ ਆਈ ਏ ਆ ਜਾਊਗੀ ਛਾਪੇ ਮਾਰਨ ਵਾਸਤੇ। ਜੇ ਤੇ ਸੇਵਾ ਕਰਨੀ ਆ ਤੇ ਫਿਰ ਉਹਨਾਂ ਤੋਂ ਡਰਨ ਦੀ ਲੋੜ ਨਹੀਂ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਸ ਤਰੀਕੇ ਨਾਲ ਵੀ ਕਹਿੰਦੇ ਹੁੰਦੇ ਸੀ ਵੀ ਇਹਨਾਂ ਕੇਸਾਂ ਕੂਸਾਂ ਦੀ ਪਰਵਾਹ ਨਹੀਂ ਕਰੀਦੀ ਹੁੰਦੀ। ਜੇ ਤੁਸੀਂ ਵਾਕਿਆ ਹੀ ਆਪਣੀ ਕੌਮ ਦੇ ਹਿਤੈਸ਼ੀ ਹੋ, ਆਪਣੇ ਸੂਬੇ ਦੇ ਹਿਤੈਸ਼ੀ ਹੋ, ਆਪਣੇ ਲੋਕਾਂ ਦੇ ਹਿਤੈਸ਼ੀ ਹੋ, ਤੇ ਫਿਰ ਲੱਕ ਬੰਨ੍ਹ ਕੇ ਤੁਰ ਤੁਰ ਪਓ, ਕੁਛ ਨਹੀਂ ਹੁੰਦਾ। ਅੱਜ ਦੀ ਡੇਟ ਦੇ ਵਿੱਚ ਮੈਂ ਸੋਚਦਾ ਵੀ ਉਹ ਮਤੇ ਦਾ ਕੀ ਬਣਨਾ ਮੈਨੂੰ ਨਹੀਂ ਪਤਾ, ਲੇਕਿਨ ਮੈਂ ਇਹ ਦਾਅਵੇ ਨਾਲ ਕਹਿ ਵੀ ਇਹਨਾਂ ਜਵਾਨਾਂ ਨੇ ਕੱਖ ਨਹੀਂ ਕਰਨਾ, ਨਾ ਕੋਈ ਮੋਰਚਾ ਲਾਉਣਾ ਜੇ, ਨਾ ਕੋਈ ਗੱਲ ਕਰਨੀ। ਇੱਕ ਘੂਰੀ ਸੈਂਟਰ ਨੇ ਵੱਟੀ ਨਾ ਮਾੜੀ ਜੀ, ਇਹਨਾਂ ਦੀ ਬੋਲਤੀ ਬੰਦ ਹੋ ਜਾਣੀ। ਅਗਲੇ ਦੇ ਪਰਚੇ ਪਰਚੇ ਦਰਜ ਕਰਤੇ ਨਾ ਸਿਸੋਦੀਏ ਤੇ ਤੇ ਦੂਜੇ ਤੇ ਆਪਣੇ ਦੇ ਸਤਿੰਦਰ ਜੈਨ ਦੇ ਉੱਤੇ ਬੋਲੇ ਆ ਵੀ ਜਾਂਦੇ ਹਨ ਜਾ ਕੇ ਮੋਰਚਾ ਲਾਉਂਦੇ ਵੀ ਗਲਤ ਹੈ ਜੀ, ਲਾਇਆ ਕਿਸੇ ਨੇ?
ਅੱਛਾ,
ਕਿਸੇ ਨੇ ਲਾਇਆ। ਇਸ ਕਰਕੇ ਮੈਂ ਇਹਨਾਂ ਨੂੰ ਇੱਕੋ ਹੀ ਬੇਨਤੀ ਕਰਦਾ ਵੀ ਮਤਾ
ਇਹ ਪੱਟੀ ਤੁਹਾਡੀ ਗੱਲ ਨਾਲ ਚਲੋ ਠੀਕ ਹੈ ਤੁਹਾਡੀ ਗੱਲ, ਪਰ ਇਸ ਤਰ੍ਹਾਂ ਤਾਂ ਫਿਰ ਕੇਂਦਰ ਪਾਣੀ ਲੈ ਕੇ ਜਾਂਦਾ ਰਹੂਗਾ, ਉਹ ਤਾਂ ਫਿਰ ਉਲਟਾ ਧੌਣ ਤੇ ਗੋਡਾ ਸਾਡੇ ਰੱਖਦਾ ਰਹੂਗਾ, ਉਹ ਤੇ ਲੈ ਜਾਂਦਾ ਰਹੂ ਪਾਣੀ।
ਉਹ ਭਾਜੀ ਤੁਸੀਂ ਇੱਕ ਡੈਮ ਦੀ ਗੱਲ ਕਰਦੇ ਹੋ, ਪਚਵੰਜਾ ਸੌ ਡੈਮ ਉਹਨਾਂ ਆਪਣੇ ਅਧੀਨ ਕਰ ਲਿਆ। ਉਹਨਾਂ ਨੇ ਫੈਡਰਲ ਸਿਸਟਮ ਬਿਲਕੁਲ ਖਤਮ ਕਰ ਦੇਣਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਕਾਂਗਰਸ ਦੀ ਪਾਲਿਸੀ ਵੀ ਰਹੀ ਹੈ ਤੇ ਇਹ ਬੀਜੇਪੀ ਦੀ ਪਾਲਿਸੀ ਰਹੀ ਹੈ ਵੀ ਜਿਹੜੇ ਸਟੇਟ ਦੇ ਹੱਕ ਉਹਨੇ ਡਾਕੇ ਕਿਵੇਂ ਮਾਰਨੇ। ਪਾਰਲੀਮੈਂਟ ਪਾਰਲੀਮੈਂਟ ਜਿਹੜਾ ਉੱਲੂਆਂ ਦਾ ਝੁੰਡ ਹੁੰਦਾ ਨਾ, ਉਹ ਅੰਗਰੇਜ਼ੀ 'ਚ ਪਾਰਲੀਮੈਂਟ ਕਹਿੰਦੇ ਆ। ਤੇ ਇਹ ਲੋਕ ਉਸ ਉਸ ਜੱਦ ਚੋਂ ਨੇ, ਇਹਨਾਂ ਨੂੰ ਦਿਨੇ ਨਹੀਂ ਦੀਂਹਦਾ, ਇਹਨਾਂ ਨੂੰ ਰਾਤ ਨੂੰ ਦੀਂਹਦਾ ਵੀ ਕਰਨਾ ਕੀ ਅਸੀਂ। ਇਸ ਕਰਕੇ ਬਹੁਤ ਸਾਰੇ ਬੰਦੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਬਹੁਤ ਸਾਰੇ ਬੰਦੇ ਪਾਰਲੀਮੈਂਟ ਦੇਸ਼ ਦੇ ਹਿੱਤ ਦੀ ਗੱਲ ਕਰਦੇ ਨੇ, ਦੇਸ਼ ਨੂੰ ਬਚਾਉਣ ਦੀ ਗੱਲ ਕਰਦੇ ਆ, ਫੈਡਰਲ ਸਿਸਟਮ ਦੀ ਗੱਲ ਕਰਦੇ ਆ, ਸਟੇਟਾਂ ਨੂੰ ਮਜ਼ਬੂਤ ਕਰਨ ਦੀ ਗੱਲ ਕਰਦੇ ਨੇ। ਲੇਕਿਨ ਬੀਜੇਪੀ ਤੇ ਕਾਂਗਰਸ ਦੀ ਇੱਕ ਨੁਕਾਤੀ ਪ੍ਰੋਗਰਾਮ ਹੈ ਫੈਡਰਲ ਸਿਸਟਮ ਖਤਮ ਕਰਕੇ ਬਕਾਇਦਾ ਤੌਰ ਤੇ ਯੂਨਿਟੀ ਸਿਸਟਮ ਲੈ ਕੇ ਆਉਣਾ, ਸਾਰੇ ਅਧਿਕਾਰ ਕੇਂਦਰ ਕੋਲ। ਹੁਣ ਤੁਸੀਂ ਪਾਣੀ ਦੀ ਗੱਲ ਕਰਦੇ ਹੋ, ਕੀ ਕੀ ਸਰਕਾਰ ਦੀ ਪਾਲਿਸੀ ਆ ਬੀਜੇਪੀ ਦੀ? ਬੀਜੇਪੀ ਕਹਿੰਦੀ ਸਟੇਟ ਗਵਰਨਮੈਂਟ ਹੋਣੀ ਨਹੀਂ ਚਾਹੀਦੀ।
ਕੇਂਦਰ ਸਰਕਾਰ ਬਣੇਗੀ, ਉੱਥੇ ਨੋਮੀਨੇਟ ਕਰੇਗੀ ਮੁੱਖ ਮੰਤਰੀ, ਉਹ ਉਹਦੇ ਨਾਲ ਇੱਕ ਕੈਬਨਿਟ ਹੋਏਗੀ ਜਿਹੜੇ ਕੰਮ ਕਰੇਗੀ, ਬਾਕੀ ਕੋਈ ਬੰਦਾ ਨਹੀਂ, ਕੋਈ ਐਮਐਲਏ ਸ਼ੈਲਏ ਕੋਈ ਨਹੀਂ ਹੋਏਗਾ। ਉਹਨਾਂ ਦੀ ਪਾਲਿਸੀ ਇਹ ਆ। ਤੁਸੀਂ ਡੈਮਾਂ ਦੀ ਗੱਲ ਕਰਦੇ ਹੋ, ਡੈਮ ਤਾਂ ਬੜੀ ਛੋਟੀ ਚੀਜ਼ ਨੇ, ਪਰ ਇੱਥੇ ਮੈਂ ਇਕੱਲਾ ਇਹਨਾਂ ਨਹੀਂ, ਇਹਨਾਂ ਸਾਰਿਆਂ ਨੂੰ ਸਟਾਲਿਨ ਚੰਗਾ ਰਹਿ ਗਿਆ, ਜਿਹਨੇ ਆਵਾਜ਼ ਵੀ ਬੁਲੰਦ ਕੀਤੀ ਤੇ ਗੈਰ ਬੀਜੇਪੀ ਪਾਰਟੀਆਂ ਦੀ ਮੀਟਿੰਗ ਬੁਲਾ ਕੇ ਤੇ ਉੱਥੇ ਜਾ ਕੇ ਰੌਲਾ ਵੀ ਪਾਇਆ ਤੇ ਸਰਕਾਰ ਨੂੰ ਉਹਦੇ ਤੇ ਸੋਚਣ ਲਈ ਮਜਬੂਰ ਹੋਣਾ ਪਿਆ।
ਅੱਛਾ ਪੱਟੀ ਸਾਹਿਬ, ਇਹਦੇ ਨਾਲ ਹੀ ਆਪਾਂ ਇੱਕ ਹੋਰ ਚਰਚਾ ਵਿਸ਼ੇ ਦੇ ਉੱਤੇ ਚਰਚਾ ਕਰਦੇ ਹਾਂ, ਉਹ ਵਿਸ਼ਾ ਬੜਾ ਮਹੱਤਵਪੂਰਨ ਹੈ। ਕੱਲ ਗਿਆਨੀ ਹਰਪ੍ਰੀਤ ਸਿੰਘ ਹੋਣੀ ਕੁਰਾਲੀ ਦੇ ਵਿੱਚ ਤਕਰੀਰ ਕਰ ਰਹੇ ਸੀ। ਉੱਥੇ ਉਹਨਾਂ ਨੇ ਕਿਹਾ ਵੀ ਜਦੋਂ ਕੋਠਾ ਨਵਾਂ ਛੱਤਣਾ ਹੋਵੇ ਨਾ ਤੇ ਫਿਰ ਪੁਰਾਣੀਆਂ ਸ਼ਤੀਰੀਆਂ ਨਹੀਂ ਵਰਤੀਦੀਆਂ, ਵੀ ਉਹਨਾਂ ਨੂੰ ਸਿਉਂਕ ਲੱਗੀ ਹੁੰਦੀ ਆ, ਘੁਣ ਲੱਗਾ ਹੁੰਦਾ। ਹੁਣ ਇਹ ਉਦਾਹਰਣ ਉਹਨਾਂ ਨੇ ਕਿਹਨੂੰ ਸੁਣਾਈ? ਉੱਥੇ ਬਹੁਤ ਸਾਰੇ ਆਗੂ ਬੈਠੇ ਹੋਏ ਸੀ।
ਉਹਨਾਂ ਨੇ ਇਹ ਗੱਲ ਕਹੀ ਸੀਗੀ ਵੀ ਇੱਕ ਮੈਂ ਇੰਨੀ ਗੱਲ ਕਹਿਣਾ ਵਾ ਕਿ ਜਦੋਂ ਨਵਾਂ ਕੋਠਾ ਸੱਟੀਏ ਤੇ ਉਹਦੇ ਵਿੱਚ ਪੁਰਾਣਾ ਸਮਾਨ ਨਹੀਂ ਵਰਤਿਆ ਜਾਣਾ ਚਾਹੀਦਾ, ਪੁਰਾਣੇ ਬਾਲੇ ਤੇ ਛਤਰੀਏ ਨਹੀਂ ਵਰਤੀਆਂ ਪਾਈ ਜਾਣੀ ਚਾਹੀਦੀਆਂ, ਕਿ ਉਹਨਾਂ ਨੂੰ ਘੁਣ ਲੱਗਾ ਹੁੰਦਾ। ਲੇਕਿਨ ਅਕਾਲੀ ਆਗੂ ਨੇ ਇੱਕ ਵਾਰੀ ਜੀ ਆਪਾਂ ਰੰਦੇ ਨਾਲ ਘੁਣ ਪਾਸੇ ਕਰ ਦਿਆਂਗੇ, ਲਾਹ ਦਿਆਂਗੇ। ਉਹਨਾਂ ਅੱਗੋਂ ਕਹਿ ਗਿਆ ਸੀ ਫਿਰ ਤੁਹਾਡੀ ਜਿਹੜੀ ਸ਼ਤੀਰੀ ਕਿਸੇ ਕੰਮ ਦੀ ਨਹੀਂ, ਦਾਤਣ ਬਣ ਜਾਣੀ ਆ, ਕੀ ਦਾਤਣ ਪਾਓਗੇ ਤੁਸੀਂ ਉੱਥੇ? ਕਹਿਣ ਤੋਂ ਭਾਵ ਇਹ ਸੀਗਾ ਵੀ ਜਿਹੜੇ ਬੰਦਿਆਂ ਦੇ ਕਈ ਪ੍ਰਕਾਰ ਦੇ ਦੋਸ਼ ਲੱਗ ਚੁੱਕੇ ਆ, ਉਹਨਾਂ ਨੂੰ ਬਿਲਕੁਲ ਇਹਦੇ 'ਚ ਨਾ ਨੁਮਾਇੰਦਗੀ ਦਿੱਤੀ ਜਾਵੇ ਤੇ ਨੌਜਵਾਨ ਪੀੜ੍ਹੀ ਜਿਹੜੇ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਨੇ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਗੱਲ ਕਹੀ ਸੀ ਨਾ ਵੀ ਇਹ ਲੀਡਰਸ਼ਿਪ ਜਿਹੜੀ ਜਿਹੜੀ ਘੁਣ ਖਾਧੀ ਲੀਡਰਸ਼ਿਪ ਆ, ਇਹ ਆਪਣਾ ਸਮਾਂ ਵਿਹਾ ਚੁੱਕੀ ਆ, ਇਹਨਾਂ ਦੇ ਪੱਲੇ ਕੱਖ ਨਹੀਂ, ਇਹਨਾਂ ਨੂੰ ਲਾਂਭੇ ਕਰਕੇ ਤੇ ਭਰਤੀ ਕਰਕੇ ਤੇ ਨਵੀਂ ਲੀਡਰਸ਼ਿਪ ਲਿਆਂਦੀ ਜਾਵੇ। ਇਹ ਕਿਹਾ ਸੀ ਨਾ ਉਹਨਾਂ ਨੇ। ਉਹਨਾਂ ਨੇ ਉਸ ਸੰਦਰਭ 'ਚ ਬਿਆਨ ਦਿੱਤਾ ਬਕਾਇਦਾ ਤੌਰ ਤੇ ਵੀ ਇੱਥੇ ਨਵੀਂ ਲੀਡਰਸ਼ਿਪ ਲਿਆਂਦੀ ਜਾਵੇ, ਪੁਰਾਣੀ ਦਾ ਕੋਈ ਕੰਮ ਨਹੀਂ। ਪਿੱਪਲ ਦੇ ਪੱਤਿਆਂ ਵੇ ਖੜ ਖੜਕੀ ਲਾਈ ਵੇ, ਪੱਤ ਪੁਰਾਣੇ ਝੜੇ ਤੇ ਹੁਣ ਰੁੱਤ ਨਵਿਆਂ ਦੀ ਆਈ ਵੇ। ਉਹਨਾਂ ਦਾ ਧਿਆਨ ਇਸ ਪਾਸੇ ਸੀਗਾ, ਇਸ ਕਰਕੇ ਉਹਨਾਂ ਜੋ ਕਿਹਾ ਠੀਕ ਕਿਹਾ ਉਹਨਾਂ ਨੇ। ਤੇ ਨਾਲ ਇਹ ਵੀ ਕਿਹਾ ਉਹਨਾਂ ਨੇ ਵੀ ਅਸੀਂ ਜੋ ਫੈਸਲੇ ਲਏ ਨੇ ਮੈਰਿਟ ਦੇ ਆਧਾਰ ਤੇ ਲਏ ਨੇ। ਸਾਨੂੰ ਪਤਾ ਸੀਗਾ ਜਿਸ ਦਿਨ ਬਕਾਇਦਾ ਤੌਰ ਤੇ ਇਹਨਾਂ ਦੀ ਵਾਰੀ ਆਏਗੀ, ਜਦੋਂ ਇਹ ਸਾਨੂੰ ਲਾਹੁਣਗੇ ਕੱਢਣਗੇ, ਅਸੀਂ ਪਹਿਲਾਂ ਸੋਚ ਕੇ ਸਭ ਕੁਝ ਕੀਤਾ ਸੀ, ਇਹਦੀ ਗੱਲ ਨਹੀਂ, ਸਾਨੂੰ ਪਤਾ ਸੀ ਇਹਨਾਂ ਨੇ ਕੁਝ ਕਰਨਾ ਤੇ ਗੱਲ ਸਹੀ ਆ, ਅਗਲਾ ਕੀਤਾ ਵੀ ਆ, ਤੁਹਾਡੇ ਸਾਹਮਣੇ ਕੀਤਾ ਵਾ। ਇਸ ਕਰਕੇ ਜਿਹੜੇ ਉਹਨਾਂ ਦੇ ਆਪਣੇ ਫੈਸਲੇ ਸੀ, ਉਹਨਾਂ ਨੇ ਬੜੀਆਂ ਗੱਲਾਂ ਕੀਤੀਆਂ ਜਿਹੜੀਆਂ ਹੁਣ ਮੈਂ ਇੱਥੇ ਦੱਸਣ ਲੱਗਾ ਤੇ ਉਹਨੂੰ ਘੱਟੋ ਘੱਟ ਪੰਦਰਾਂ ਵੀਹ ਮਿੰਟ ਲੱਗ ਜਾਣੇ ਆ। ਜਿਹੜੀ ਗੱਲ ਉਹਨਾਂ ਕਹੀ, ਕਹਿੰਦੇ ਆ ਵੀ ਗੁਰੂ ਸਾਹਿਬ ਨੇ ਨੂੰ ਜਦੋਂ ਜਿਹੜਾ ਸ਼ਹਿਜ਼ਾਦਾ ਮੌਜੂਦ ਸੀ ਨਾ, ਉਹਨਾਂ ਨਾਲ ਭਾਈ ਨੰਦ ਲਾਲ ਹੁੰਦੇ ਸੀ। ਤੇ ਭਾਈ ਨੰਦ ਲਾਲ ਦਾ ਜਿਹੜਾ ਸੀ ਗੁਰੂ ਸਾਹਿਬ ਨਾਲ ਜਿਹੜਾ ਪਿਆਰ ਸੀਗਾ ਤੇ ਸ਼ਹਿਜ਼ਾਦਾ ਮੌਜਦ ਜਿਹੜਾ ਸੀ ਔਰੰਗਜ਼ੇਬ ਦਾ ਸਭ ਤੋਂ ਛੋਟਾ ਬੇਟਾ ਸੀਗਾ। ਉਹਨੇ ਗੁਰੂ ਸਾਹਿਬ ਨੂੰ ਸੁਨੇਹਾ ਭੇਜਿਆ ਵੀ ਮੈਨੂੰ ਤੁਹਾਡੀ ਮਦਦ ਦੀ ਲੋੜ ਆ ਭਾਈ ਨੰਦ ਲਾਲ ਦੇ ਨਹੀਂ। ਉਹ ਕਹਿੰਦਾ ਵੀ ਠੀਕ ਆ, ਸ਼ਰਤਾਂ ਦੇ ਤੇ ਸਮਝੌਤਾ ਕਰ ਲੈਂਦੇ ਆ। ਭਾਈ ਨੰਦ ਲਾਲ ਹੋਰੀਂ ਵਾਪਸ ਜਾਂਦੇ ਵੀ ਉਹਨਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਤੁਸੀਂ ਸ਼ਰਤਾਂ ਪੁੱਛ ਕੇ ਕੀ ਨੇ। ਦੋ ਸ਼ਰਤਾਂ ਗੁਰੂ ਸਾਹਿਬ ਨੇ ਕਹੀਆਂ ਵੀ ਪਹਿਲੀ ਸ਼ਰਤ ਇਹ ਆ ਵੀ ਸਰਹੰਦ ਦਾ ਸੂਬੇ ਦਾ ਜਿਹੜਾ ਵਜ਼ੀਰ ਖਾਂ ਉਹ ਸਾਡੇ ਹਵਾਲੇ ਕੀਤਾ ਜਾਵੇ, ਜਿਹਨੇ ਛੋਟੇ ਸਾਹਿਬ ਨੂੰ ਸ਼ਹੀਦ ਕੀਤਾ ਵਾ, ਤੇ ਜਿਹੜੀ ਇਹ ਹਿੰਦੂਆਂ ਪ੍ਰਤੀ ਤੁਸੀਂ ਨੀਤੀਆਂ ਬਣਾਈਆਂ ਨੇ ਉਹਨੂੰ ਤਬਦੀਲ ਕੀਤਾ ਜਾਵੇ। ਜਦੋਂ ਨੰਦ ਲਾਲ ਨੇ ਜਾ ਕੇ ਦੱਸਿਆ ਤੇ ਉਹ ਕਹਿੰਦਾ ਮਨਜ਼ੂਰ ਆ, ਦੋਵੇਂ ਚੀਜ਼ਾਂ ਮਨਜ਼ੂਰ ਆ। ਤੇ ਜੈਜੋ ਦੇ ਥਾਂ ਦੇ ਉੱਤੇ ਗੁਰੂ ਸਾਹਿਬ ਦੇ ਇਹ ਹਮਾਇਤੀਆਂ ਨੇ ਫਿਰ ਰਾਜ ਜਿਹੜਾ ਸੀ ਇਹ ਬਕਾਇਦਾ ਤੌਰ ਤੇ ਇਹਨਾਂ ਦਾ ਸਮਝੌਤਾ ਹੋਇਆ। ਉਸ ਸਮਝੌਤੇ ਨੂੰ ਲਿਖਤੀ ਰੂਪ ਦਿੱਤਾ ਗਿਆ। ਤਾਂ ਹੀ ਜਿਹੜਾ ਸਰਹੰਦ ਤੇ ਹਮਲਾ ਕੀਤਾ ਸੀ ਤੇ ਮੁੜ ਕੇ ਕੇਂਦਰ ਤੋਂ ਉਹਨੂੰ ਹੈਲਪ ਕੋਈ ਨਹੀਂ ਆਈ ਸੀ। ਕਹਿੰਦਾ ਸਾਡੀ ਲੀਡਰਸ਼ਿਪ ਨੇ ਉਹਨਾਂ ਲੋਕਾਂ ਨੂੰ ਬਕਾਇਦਾ ਤੌਰ ਤੇ ਬਿਨਾਂ ਸ਼ਰਤ ਹਮਾਇਤ ਦਿੱਤੀ ਜਿਨ੍ਹਾਂ ਨੇ ਸਾਡੇ ਖੁਰ-ਖੁਰ ਅੱਗ ਦਿੱਤੀ।
ਭੱਟੀ ਸਾਹਿਬ, ਇੱਥੇ ਹੀ ਆਪਾਂ ਇੱਕ ਗੱਲ ਹੋਰ ਜੋੜ ਲਈਏ ਬਈ ਅੱਜ ਧਾਮੀ ਸਾਹਿਬ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸੀ ਤੇ ਉਹ ਜ਼ਿਕਰ ਕਰ ਰਹੇ ਸੀ ਭਾਜਪਾ ਦਾ, ਤੇ ਇਹ ਸਮਰਥਨ ਤੇ ਅਕਾਲੀਆਂ ਨੇ ਵੀ ਦਿੱਤਾ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਆ ਉਹ ਮਾਮਲਾ ਉੱਥੇ ਹੀ ਲਟਕਿਆ ਪਿਆ।
ਜਿਹੜੇ ਮੈਂ ਉੱਥੇ ਹੀ ਆ ਰਿਹਾ ਜੀ, ਜਿਹੜੀ ਗੱਲ ਕਹੀ ਹੁਣ ਮੈਂ ਬਾਰ-ਬਾਰ ਗੱਲ ਕਹਿੰਦਾ ਚੰਗਾ ਨਹੀਂ ਲੱਗਦਾ। ਜਦੋਂ ਸਰਦਾਰ ਸੁਰਜੀਤ ਸਿੰਘ ਬਰਨਾਲਾ ਨੂੰ ਪ੍ਰਧਾਨ ਮੰਤਰੀ ਬਣਾਉਣ ਦੀ ਗੱਲ ਚੱਲੀ ਸੀ ਨਾ, ਤੇ ਬਾਦਲ ਕਦੀ ਬਰਦਾਸ਼ਤ ਨਹੀਂ ਸੀ ਕਰਦਾ ਵੀ ਇਹ ਮੁੱਖ ਪ੍ਰਧਾਨ ਮੰਤਰੀ ਬਣੇ, ਤੇ ਉਹਨੇ ਬਿਨਾਂ ਸ਼ਰਤ ਬੀਜੇਪੀ ਨੂੰ ਹਮਾਇਤ ਦਿੱਤੀ ਸੀ, ਬਿਨਾਂ ਸ਼ਰਤ ਉਹਨੂੰ ਰੋਕਣ ਵਾਸਤੇ। ਉਹ ਇਹ ਗੱਲ ਇਹੀ ਕਹਿੰਦੇ ਆ ਵੀ ਇੱਥੇ ਤੇ ਬਿਨਾਂ ਸ਼ਰਤ ਹਮਾਇਤ ਦਿੱਤੀ ਹੈਗੀ ਆ, ਇੱਥੇ ਤੇ ਗੱਲ ਹੀ ਕੋਈ ਨਹੀਂ ਕੀਤੀ ਗਈ। ਅਗਲੀ ਗੱਲ ਕਹਿੰਦੇ ਜੀਐਸਟੀ ਦਾ ਪੈਸਾ ਕਹਿੰਦੇ ਵਾਪਸ ਲਿਆਂਦਾ, ਤੇ ਜੀਐਸਟੀ ਲਾਇਆ ਕਿਹਨੇ ਸੀਗਾ? ਜੇ ਉਹਨਾਂ ਵਾਪਸ ਕਰਤਾ ਕੋਈ ਅਹਿਸਾਨ ਕੀਤਾ ਸਾਡੇ ਉੱਤੇ? ਪਹਿਲੀ ਵਾਰੀ ਹੋਇਆ ਸੀ ਵੀ ਬੀਜੇਪੀ ਦੀ ਸਰਕਾਰ ਦੇ ਸਮੇਂ ਜਿਹੜਾ ਰਾਸ਼ਨ ਦਰਬਾਰ ਸਾਹਿਬ ਨੂੰ ਆਉਂਦਾ ਸੀ ਲੰਗਰ ਨੂੰ, ਉੱਤੇ ਟੈਕਸ ਲਾਇਆ ਗਿਆ ਨਹੀਂ ਤੇ ਕਦੀ ਟੈਕਸ ਨਹੀਂ ਸੀ ਲੱਗਾ। ਉਹਦੇ ਉੱਤੇ ਮੈਂ ਵੀ ਟਿੱਪਣੀ ਕੀਤੀ ਸੀ ਵੀ ਜਿਹੜੇ ਪੈਸੇ ਚੱਲ ਗਏ ਇਹਨਾਂ ਨੂੰ ਵਾਪਸ ਨਹੀਂ ਲੈਣੇ ਚਾਹੀਦੇ। ਇਹ ਬੜੇ ਸ਼ਾਤਰ ਦਿਮਾਗ ਲੋਕ ਨੇ। ਟੂਰਿਸਟ ਡਾਇਰੀ ਦੇ ਵਿੱਚ ਬਕਾਇਦਾ ਤੌਰ ਤੇ ਇਹ ਚੀਜ਼ ਲਿਖੀ ਗਈ ਆ, ਦੁਰਗਿਆਣਾ ਮੰਦਿਰ ਜਿਹਨੂੰ ਮਸਾਂ ਹੀ ਅਜੇ ਮੇਰੇ ਖਿਆਲ ਸੌ ਸਾਲ ਤੋਂ ਥੋੜਾ ਸਮਾਂ ਉੱਪਰ ਹੈ ਬਣੇ ਨੂੰ, ਇਹ ਕਹਿੰਦੇ ਜੀ ਪੰਜ ਸੌ ਸਾਲ ਪੁਰਾਣਾ ਮੰਦਿਰ ਆ ਇਹ।
ਦਰਬਾਰ ਸਾਹਿਬ ਬਾਅਦ ਚ ਬਣਦਾ ਇਹਨਾਂ ਨੂੰ। ਟੂਰਿਸਟ ਚ ਲਿਖਿਆ ਵਾ। ਕਈ ਵਾਰੀ ਸ਼੍ਰੋਮਣੀ ਕਮੇਟੀ ਨੂੰ ਕਿਹਾ ਵੀ ਇਹਨਾਂ ਨੂੰ ਪੱਤਰ ਲਿਖ ਕੇ ਸੁਧਾਰ ਕਰਾਓ, ਇਹ 'ਚ ਕਿਸੇ ਨੇ ਕਰਾਇਆ ਉਹਦੇ ਵਿੱਚੋਂ ਐਜ਼ it ਚੱਲਦਾ ਵਾ। ਜੇ ਜੀਐਸਟੀ ਉਹਨਾਂ ਲਾਇਆ ਤਾਂ ਤੁਸੀਂ ਵਾਪਸ ਲਿਆਂਦਾ, ਤੇ ਮੈਂ ਤੁਹਾਨੂੰ ਇਹ ਦੱਸ ਦਿਆਂ ਤੋਂ ਸੌ ਸਾਲ ਬਾਅਦ ਬੀਜੇਪੀ ਆਪਣੇ ਬਕਾਇਦਾ ਤੌਰ ਤੇ ਆਪਣੀ ਜਿਹੜੀ ਕਿਤਾਬਾਂ ਛਾਪੂਗੀ, ਆਰਟੀਕਲ ਚ ਲਿਖੂਗੀ ਵੀ ਜਦੋਂ ਸਾਡੀ ਦਿੱਲੀ ਦੇ ਵਿੱਚ ਬੀਜੇਪੀ ਸਰਕਾਰ ਸੀ ਉਦੋਂ ਜਿਹੜਾ ਲੰਗਰ ਸੀ ਗੁਰੂ ਰਾਮਦਾਸ ਲੰਗਰ, ਉਹ ਸਾਡੇ ਪੈਸੇ ਤੇ ਚੱਲਦਾ ਰਿਹਾ। ਇਹ ਗੱਲ ਨੋਟ ਕਰ ਲਓ ਸਾਡੀ ਇਹ। ਇਸ ਕਰਕੇ ਉਹਨਾਂ ਨੇ ਕਿਹਾ ਸੀ ਵੀ ਜਿਹੜੀ ਗੱਲ ਅੱਜ ਕਹਿੰਦੇ ਆ ਸੁਖਬੀਰ ਸਿੰਘ ਬਾਦਲ ਵੀ ਪੰਜਾਬ ਨੂੰ ਸੂਬਾ ਨੰਬਰ ਇੱਕ ਬਣਾਉਣ ਦੀ ਗੱਲ ਕੀਤੀ ਉਹਨਾਂ ਨੇ, ਕਹਿੰਦੇ ਨਹੀਂ, ਪਿਛਲੇ ਪੰਦਰਾਂ ਸਾਲ ਤੁਸੀਂ ਪੰਜਾਬ ਨੂੰ ਲੁੱਟਿਆ ਵੀ ਆ, ਕੁੱਟਿਆ ਵੀ ਆ, ਲੋਕਾਂ ਨੂੰ ਸ਼ਹੀਦ ਵੀ ਕੀਤਾ ਤੇ ਪੰਜਾਬ ਦੇ ਐਸਡ ਵੇਚੇ ਵੀ ਆ ਤੁਸੀਂ। ਤੁਹਾਡੇ ਕੋਲੋਂ ਕੋਈ ਆਸ ਰੱਖੀ ਜਾਣੀ ਚਾਹੀਦੀ। ਜਿਹੜੀ ਸ਼ਤੀਰ ਦੀ ਗੱਲ ਤੁਸੀਂ ਕੀਤੀ ਆ ਉਹਦੇ ਚ ਉਹਨਾਂ ਇੰਨੀ ਗੱਲ ਕਹੀ ਸੀ ਦਾਤਾਂ ਰਹਿ ਜਾਣੀਆਂ। ਇਸ ਕਰਕੇ ਪਾਣੀਆਂ ਦਾ ਮਸਲਾ ਜਿਹੜਾ ਵਾ ਇਹ ਸਿੱਖਾਂ ਦਾ ਨਹੀਂ ਸਗੋਂ ਸਮੁੱਚੇ ਪੰਜਾਬੀਆਂ ਦਾ ਮਸਲਾ ਵਾ।
ਤੇ ਪੱਟੀ ਸਾਹਿਬ, ਮਾੜਾ ਜਿਹਾ ਧਾਮੀ ਸਾਹਿਬ ਦੀ ਪ੍ਰੈਸ ਕਾਨਫਰੰਸ ਬਾਰੇ ਵੀ ਦੱਸ ਦਿਓ ਮਾੜਾ ਜਿਹਾ।
ਪੰਜਾਬੀਆਂ ਨੂੰ ਧਾਮੀ ਸਾਹਿਬ ਦੀ ਪ੍ਰੈਸ ਕਾਨਫਰੰਸ ਜੀ ਮੈਂ ਪੰਜਾਬੀ 'ਚ ਫੇਰ ਕਹਿ ਦਿਆਂ, ਇਹਨਾਂ ਦੇ ਪੱਲੇ ਪੁੱਲੇ ਕੱਖ ਹੈ ਨਹੀਂ, ਕਿਉਂਕਿ ਇਹਨਾਂ ਨੇ ਅੱਜ ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਜਥੇਬੰਦੀਆਂ ਨੇ ਇੱਕ ਮੀਟਿੰਗ ਕੀਤੀ ਹੈ ਤੇ ਜਿਹਦੇ ਵਿੱਚ ਉਹਨਾਂ ਨੇ ਮੁੱਦਾ ਰੱਖਿਆ ਬਕਾਇਦਾ ਤੌਰ ਤੇ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦਾ। ਉਹ ਕਹਿੰਦੇ ਤਿੰਨ ਪੇਜ ਦੀ ਚਿੱਠੀ ਮੈਨੂੰ ਮਿਲੀ ਆ, ਪਰ ਮੈਂ ਉਹਦੇ ਬਾਰੇ ਕਿਸੇ ਪ੍ਰਕਾਰ ਦੀ ਕੋਈ ਡਿਸਕਸ਼ਨ ਨਹੀਂ ਅੱਜ ਕਰਨੀ, ਫਿਰ ਕਿਤੇ ਮੈਂ ਰਿਲੀਜ਼ ਕਰੂੰਗਾ। ਲੇਕਿਨ ਉਹਨਾਂ ਦਾ ਮੁੱਦਾ ਇੱਕ ਹੀ ਆ ਵੀ ਤੁਸੀਂ ਜਿਹੜੀ ਆਪਣੀ ਪਟੀਸ਼ਨ ਪਾਈ ਆ ਉਹ ਵਾਪਸ ਲਓ ਤੇ ਮੈਂ ਜਾਣਾ ਤੇ ਸਰਕਾਰ ਜਾਣੇ, ਤੁਸੀਂ ਪਾਸੇ ਦੇ ਵਿੱਚ। ਇਹਦੇ ਬਾਰੇ ਉਹਨਾਂ ਮੀਟਿੰਗ ਕੀਤੀ ਹੈ ਤੇ ਬਾਕੀ ਜਥੇਬੰਦੀਆਂ ਨੇ ਕਿਹਾ ਵੀ ਸਾਨੂੰ ਇਕੱਠੇ ਹੋ ਕੇ ਭਾਈ ਰਾਜੋਆਣੇ ਦੀ ਫਾਂਸੀ ਜਿਹੜੀ ਆ ਉਮਰ ਕੈਦ 'ਚ ਤਬਦੀਲ ਕਰਾਉਣੀ ਚਾਹੀਦੀ ਹੈ। ਪਹਿਲੀ ਗੱਲ ਤੇ ਰਿਹਾ ਕਰੇ ਉਹਨਾਂ ਨੂੰ ਬੜਾ ਸਮਾਂ ਹੋ ਗਿਆ, ਲੇਕਿਨ ਕੇਂਦਰ ਸਰਕਾਰ ਬਿਲਕੁਲ ਸੁਹਿਰਦ ਨਹੀਂ ਤੇ ਇਸ ਸਿਚੁਏਸ਼ਨ ਤੇ ਕੇਂਦਰ ਸਰਕਾਰ ਨੇ ਗੱਲ ਇਹਨਾਂ ਦੀ ਸੁਣਨੀ ਵੀ ਨਹੀਂ। ਇੱਕ ਬੜੀ ਇੰਟਰਸਟਿੰਗ ਗੱਲ ਤੁਹਾਨੂੰ ਦੱਸਣ ਲੱਗਾ ਮੈਂ।
ਜੀ।
ਸਾਡੇ ਰੱਖਿਆ ਮੰਤਰੀ ਕੌਣ ਹੈ? ਰਾਜਨਾਥ ਸਿੰਘ।
ਰਾਜਨਾਥ ਸਿੰਘ।
ਜਦੋਂ ਪਹਿਲਾਂ ਹਮਲੇ ਹੁੰਦੇ ਸੀ ਨਾ, ਕਹਿੰਦੇ ਜੀ ਪਾਕਿਸਤਾਨ ਨੇ ਹਮਲਾ ਕਰਾਇਆ, ਅਸੀਂ ਪਾਕਿਸਤਾਨ ਨਜਿੱਠਾਂਗੇ ਅਸੀਂ। ਪਹਿਲੀ ਵਾਰੀ ਹੈ ਵੀ ਰਾਜਨਾਥ ਸਿੰਘ ਨੇ ਅੱਜ ਤੱਕ ਪਾਕਿਸਤਾਨ ਦਾ ਨਾਂ ਨਹੀਂ ਲਿਆ, ਉਹਨੇ ਕਿ ਦਹਿਸ਼ਤਗਰਦਾਂ ਨਾਲ ਨਜਿੱਠਾਂਗੇ ਅਸੀਂ। ਗ੍ਰਹਿ ਮੰਤਰੀ ਸਾਹਿਬ ਵੀ ਕਹਿੰਦੇ ਚੁਣ ਚੁਣ ਕੇ ਮਾਰਾਂਗੇ ਦਹਿਸ਼ਤਗਰਦਾਂ ਨੂੰ, ਅਸੀਂ ਕਹਿੰਦੇ ਨਾ, ਪਾਕਿਸਤਾਨ ਦਾ ਨਾਂ ਨਹੀਂ ਲੈਂਦੇ। ਇਹ ਕਹਾਣੀ ਕੀ ਹੈ? ਸਭ ਕੁਝ ਸ਼ੱਕ ਦੇ ਘੇਰੇ ਚ ਆਇਆ ਪਿਆ ਇੱਥੇ ਵੀ।
ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਆ ਵੀ ਚਲੋ ਤੁਸੀਂ ਏਦਾਂ ਕਰੋ, ਤੁਸੀਂ ਤੇ ਨਾਲ ਤੁਰੇ ਫਿਰਦੇ ਹੋ, ਤੁਸੀਂ ਲਾਓ ਮੋਰਚਾ ਉਹਨਾਂ ਬੀਜੇਪੀ ਖਿਲਾਫ, ਦਿਓ ਬਿਆਨ ਮੋਦੀ ਦੇ ਖਿਲਾਫ। ਤੁਸੀਂ ਇੱਕ ਬਿਆਨ ਦਿਓਗੇ, ਅਸੀਂ ਸੌ ਬਿਆਨ ਦਿਆਂਗੇ, ਅਸੀਂ ਸੌ ਵਾਰੀ ਭੁਗਤਾਨ ਦੇ ਖਿਲਾਫ। ਯਾਰੀਆਂ ਤੁਸੀਂ ਸਾਡੀ ਦੱਸਦੇ ਤੇ ਤੁਹਾਨੂੰ ਤੁਸੀਂ ਉਡੀਕ ਰਹੇ ਹੋ ਵੀ ਤੁਹਾਨੂੰ ਸੁਨੇਹਾ ਆਵੇ ਤੇ ਨੰਗੇ ਪੈਰੀਂ ਭੱਜ ਜਾਓ ਜਾ ਕੇ, ਤੁਸੀਂ ਉਹਨਾਂ ਨਾਲ ਸਮਝੌਤੇ ਕਰੋ ਤੇ ਨਾਲ ਤੁਸੀਂ ਗੱਠਜੋੜ ਕਰੋ, ਤੁਸੀਂ ਤੁਸੀਂ ਦਿਓ ਬਿਆਨ ਟਿਕਾ ਕੇ, ਅਸੀਂ ਸੌ ਇੱਕ ਤੁਸੀਂ ਦੋ ਦਿਓਗੇ, ਅਸੀਂ ਦੋ ਸੌ ਦਿਆਂਗੇ। ਇਸ ਕਰਕੇ ਉਹਨਾਂ ਬੜੀ ਬੇਬਾਕੀ ਨਾਲ ਆਪਣੀ ਗੱਲ ਜਿਹੜੀ ਕੀਤੀ ਹੈ ਤੇ ਜਿਹੜੀ ਗੱਲ ਕੀਤੀ ਬਕਾਇਦਾ ਤੌਰ ਤੇ ਸਾਡੇ ਧਾਮੀ ਸਾਹਿਬ ਨੇ, ਧਾਮੀ ਸਾਹਿਬ ਵੀ ਪੰਜਾਬੀ ਚ ਕਹਿੰਦੇ ਹੁੰਦੇ ਮੂਤ ਚੋਂ ਮੱਛੀਆਂ ਮਾਰਨੀਆਂ। ਕਾਲ ਦਿਓ ਤੁਸੀਂ, ਤੁਹਾਡੇ ਪੰਜੀ ਲੱਖ ਜਿਹੜੇ ਤੁਸੀਂ ਸਾਈਨ ਕਰੇ ਕਿੱਥੇ ਨੇ ਅੱਜ ਪਏ ਹੋ? ਉਹ ਦਿੱਲੀ ਦੀ ਜਿਹੜੀ ਗੁਰੂ ਅਰਜਨ ਦੇਵ ਨਾਸ ਦੇ ਕਮਰੇ 'ਚ ਪਏ ਨੇ, ਉਹ ਕਿਸੇ ਨਹੀਂ ਲਏ ਉਹਨਾਂ ਕੋਲ। ਇੰਨੇ ਕਮਜ਼ੋਰ ਨਾ ਹੋ ਤੁਸੀਂ, ਤੁਹਾਡੇ ਕੋਲ ਵਰਕਰ ਨੇ, ਸਮਰਥਕ ਨੇ, ਦੋ ਚਾਰ ਸੌ ਬੰਦਾ ਲੈ ਕੇ ਬਹਿ ਜਾਓ ਜਾ ਕੇ ਦਿੱਲੀ ਤੁਸੀਂ, ਕੀ ਹੋਊਗਾ? ਪਰ ਧੁੱਪੇ ਬਹਿਣਾ ਬੜਾ ਔਖਾ ਸੰਦੀਪ ਜੀ, ਨਹੀਂ ਬਹਿ ਸਕਦੇ ਇਹ ਲੋਕ ਵੀ। ਹੁਣ ਜਿਹੜੇ ਕਾਂਗਰਸੀਆਂ ਵਰਗੇ ਜਿਹੜੇ ਨਾ ਏਸੀ ਕਮਰਿਆਂ ਤੇ ਏਸੀ ਗੱਡੀਆਂ 'ਚ ਰਹਿਣ ਗਿੱਝ ਗਏ ਆ, ਉਹ ਬਾਪੂ ਨਹੀਂ ਅੱਜ ਹੈਗੇ। ਜਿਹੜੇ ਬਾਪੂ ਜਿਹੜੇ ਸੀ ਬੂਟੀਆਂ ਵਾਲਾ ਝੋਲਾ ਤੇ ਕੱਛਾ ਤੇ ਕਛਹਿਰਾ ਤੇ ਪਰਨਾ ਪਾ ਕੇ ਤੁਰ ਪੈਂਦੇ ਸੀ, ਚਲੋ ਜੀ ਮੋਰਚਾ ਲੱਗ ਗਿਆ, ਚਲੋ ਜੇਲ੍ਹ ਨੂੰ ਚੱਲੀਏ ਅਸੀਂ। ਉਹਨਾਂ ਦੀ ਮੰਜ਼ਿਲ ਜੇਲ੍ਹ ਹੁੰਦੀ ਸੀਗੀ। ਕਦੀ ਵੀ ਉਹ ਜ਼ਮਾਨਤ ਨਹੀਂ ਕਰਾਉਂਦੇ ਸੀ, ਉਹ ਕਹਿੰਦੇ ਸੀ ਜ਼ਮਾਨਤ ਨਹੀਂ ਕਰਾਉਣੀ, ਤੁਸੀਂ ਸਾਨੂੰ ਕੇਸ ਵਾਪਸ ਲਓ, ਛੱਡੋ, ਫਿਰ ਅਸੀਂ ਜ਼ਮਾਨਤ ਨਹੀਂ ਕਰਾਉਣੀ, ਭਾਵੇਂ ਸੱਤ ਕੁੰਜੇ ਦੇ ਕੇਸ ਕਿਉਂ ਹੋਏ। ਇਸ ਕਰਕੇ ਇਹਨਾਂ ਦੇ ਪੱਲੇ ਪੁੱਲੇ ਕੁਛ ਨਹੀਂ, ਨਾ ਧਾਮੀ ਦੇ ਪੱਲੇ ਕੁਛ, ਨਾ ਸੁਖਬੀਰ ਹੋਰਾਂ ਦੇ ਪੱਲੇ ਕੁਛ। ਇਹਨਾਂ ਦੀ ਜ਼ਰੂਰਤ ਨਹੀਂ ਜਾ ਕੇ ਬੀਜੇਪੀ ਖਿਲਾਫ ਕੋਈ ਜਾ ਕੇ ਉੱਥੇ ਮੁਜ਼ਾਹਰਾ ਕਰ ਸਕਣ ਤੇ ਬੀਜੇਪੀ ਦੇ ਖਿਲਾਫ ਜਾ ਕੇ ਕੋਈ ਮੋਰਚਾ ਲਾ ਸਕਣ। ਜੀ
ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ, ਸ਼ੁਕਰੀਆ।